ਸੋਮਵਾਰ ਨੂੰ ਸੁਖਪਾਲ ਖਹਿਰਾ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਘਰ ਪਹੁੰਚੇ। ਉਹਨਾਂ ਨੇ ਉੱਥੇ ਪਹੁੰਚ ਕੇ ਵੱਡਾ ਬਿਆਨ ਦਿੱਤਾ ਹੈ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਪੰਜਾਬ ਦੀ ਗੱਲ ਕਰਨ ਵਾਲਾ ਪੰਜਾਬ 'ਚ ਹੀ ਨਹੀਂ ਸੁਰੱਖਿਅਤ ਹੈ। ਪਿੰਡ ਕਾਉਂਕੇ ਕਲਾਂ ਵਿਖੇ ਭਾਈ ਕਾਉਂਕੇ ਦੀ ਧਰਮ ਪਤਨੀ ਤੇ ਪੁੱਤ ਤੋਂ ਉਹਨਾਂ ਨੂੰ ਚੁੱਕ ਕੇ ਨਾਜਾਇਜ਼ ਹਿਰਾਸਤ 'ਚ ਰੱਖਣ, ਤਸ਼ੱਦਦ ਕਰਨ ਅਤੇ ਸ਼ਹੀਦ ਕਰਨ ਦੇ ਪੂਰੇ ਮਾਮਲੇ ਦੀ ਜਾਣਕਾਰੀ ਲੈਂਦਿਆਂ ਉਹਨਾਂ ਨੇ ਕਿਹਾ ਕਿ ਉਹ ਇਸ ਮੁੱਦੇ ਨੂੰ ਵਿਧਾਨ ਸਭਾ 'ਚ ਚੁੱਕਣਗੇ। ਉਹਨਾਂ ਕਿਹਾ ਕਿ ਉਸ ਸਮੇਂ ਦੀ ਕਾਂਗਰਸ ਸਰਕਾਰ ਦੇ ਨੱਕ ਹੇਠ ਸਿੱਖਾਂ ਦੇ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਘੋਹ-ਘੋਹ ਕੇ ਤਸੀਹੇ ਦੇ ਕੇ ਸ਼ਹੀਦ ਕਰਨ ਦੀ ਰੌਂਗਟੇ ਖੜੇ ਕਰਨ ਵਾਲਾ ਜ਼ੁਲਮੋ ਸਿਤਮ ਹੋਇਆ।
ਮਰਹੂਮ ਸ਼ਹੀਦ, ਕੌਮੀ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਦੇ ਘਰੇ ਪਹੁੰਚੇ ਆ ਸਾਰੇ। ਮੇਰੇ ਨਾਲ ਸਾਡੀ ਪਾਰਟੀ ਦੇ ਕੁਲੀਗ, ਸਤਿਕਾਰਯੋਗ ਐਮਐਲਏਜ਼, ਐਕਸ ਐਮਐਲਏਜ਼ ਮੇਰੇ ਨਾਲ ਨੇ, ਨਗਰ ਨਿਵਾਸੀ ਨੇ। ਕਿਉਂਕਿ ਮੈਂ ਜੇਲ੍ਹ ਸੀਗਾ ਤੇ ਜਦੋਂ ਮੈਂ ਰਿਹਾ ਹੋਇਆ ਤੇ ਮਸਲਾ ਦੁਬਾਰਾ ਪਬਲਿਕ ਡੋਮੇਨ 'ਚ ਆਇਆ। ਗੱਲ ਬਹੁਤ ਪੁਰਾਣੀ ਹੈ ਔਰ ਬਹੁਤ ਵੱਡਾ ਅਨਿਆਏ, ਬਹੁਤ ਵੱਡੀ ਇੱਕ ਬੇਇਨਸਾਫੀ ਇਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ। ਮੈਂ ਉਹਨਾਂ ਦੇ ਸੁਪੁੱਤਰ ਹਰੀ ਸਿੰਘ ਜੀ ਕਾਉਂਕੇ ਨੂੰ ਮਿਲਿਆ, ਭਾਈ ਸਾਹਿਬ ਭਾਈ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਦੇ ਧਰਮ ਪਤਨੀ ਨੂੰ ਮੱਥਾ ਟੇਕਿਆ, ਆਣ ਕੇ ਉਹਨਾਂ ਦੇ ਗੋਡੀਂ ਹੱਥ ਲਾਏ ਆ। ਅੱਜ ਅਸੀਂ ਸਾਰੇ ਨਿਹੱਥੇ ਹੋਏ ਹੋਏ ਆ। ਸਾਡੇ ਕੋਲ ਅਸੀਂ ਵੱਡੇ ਤੋਂ ਵੱਡੇ ਮਸਲੇ ਦੇ ਵਿੱਚ ਕੋਈ ਪੁਖਤਾ ਕਾਰਵਾਈ ਕਰਨ ਦੇ ਅਸੀਂ ਜਦੋਂ ਬਿਲਕੁਲ ਅਸਮਰੱਥ ਹਾਂ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਤਾਂ ਅਸੀਂ ਇਹਨਾਂ ਦੇ ਘਰ ਆਣ ਕੇ ਘੱਟੋ ਘੱਟ ਇਹਨਾਂ ਦੇ ਨਾਲ ਚਾਰ ਸ਼ਬਦ ਹਮਦਰਦੀ ਦੇ ਪ੍ਰਗਟ ਕਰ ਸਕਦੇ। ਉਹ ਪਹਿਲਾ ਸਾਡਾ ਮਕਸਦ ਅੱਜ ਉਹਨਾਂ ਦੇ ਘਰ ਆਉਣ ਦਾ ਸੀ। ਹੁਣ ਅਫਸੋਸ ਇਸ ਗੱਲ ਦਾ ਵਾ ਕਿ ਇੱਕ ਵੈਸੇ ਤਾਂ ਛੋਟਾ ਜਿਹਾ ਕੋਟ ਹੈਗਾ ਪੁਰਾਣਾ, "Justice delayed is justice denied." ਜੇ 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 ਥੋੜੇ ਦੇਰ ਵਾਸਤੇ ਵੀ ਇਨਸਾਫ ਡਿਲੇ ਹੋ ਜੇ ਤਾਂ ਇਹ ਇਨਸਾਫ ਦੀਆਂ ਕਿਤਾਬਾਂ 'ਚ ਮੰਨਿਆ ਗਿਆ ਕਿ ਇਹ ਬੇਇਨਸਾਫੀ ਆ, ਇਹਦਾ ਮਤਲਬ ਤੁਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਗਏ ਹੋ। ਪਰ ਇਸ ਕੇਸ ਵਿੱਚ ਤਾਂ ਇਹ ਉੱਨੀ ਸੌ ਬਾਨਵੇਂ ਦਾ ਵਾਕਿਆਤ ਹੈ, ਜਦੋਂ ਉਹਨਾਂ ਨੂੰ ਪੁਲਿਸ ਢਾਈ ਸੌ ਤਿੰਨ ਸੌ ਬੰਦੇ ਦੀ ਹਾਜ਼ਰੀ ਵਿੱਚ ਇੱਥੋਂ ਚੁੱਕ ਕੇ ਲੈ ਕੇ ਜਾਂਦੀ ਇਹਨਾਂ ਦੇ ਘਰੋਂ, ਇਸੇ ਕਾਉਂਕੇ ਕਲਾਂ ਪਿੰਡ ਚੋਂ, ਔਰ ਫਿਰ ਉੱਥੇ ਉਹਨਾਂ ਨੂੰ ਉਸ ਵਕਤ ਥਾਣਿਆਂ 'ਚ ਰੱਖਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ। ਫਿਰ ਕਿਹਾ ਜਾਂਦਾ, ਜਦੋਂ ਕੋਈ ਹਾਈ ਕੋਰਟ ਤੋਂ ਇੰਟਰਫੇਰੈਂਸ ਹੁੰਦੀ, ਫਿਰ ਕਿਹਾ ਜਾਂਦਾ ਜੀ ਉਹ ਤਾਂ ਭਗੌੜੇ ਹੋ ਗਏ ਜੀ, ਇਹਨਾਂ ਨੂੰ ਸਿੰਘ ਛਡਾ ਕੇ ਲੈ ਗਏ ਜੀ। ਫਿਰ ਕੰਟਰਡਿਕਸ਼ਨ ਆਉਂਦੀ ਕੇਸਾਂ ਦੇ ਵਿੱਚ, ਜਦੋਂ ਹਾਈ ਕੋਰਟ ਐਫੀਡੇਵਿਟ ਫਾਈਲ ਕਰਦੀ ਪੁਲਿਸ, ਫਿਰ ਉੱਥੇ ਜਾ ਕੇ ਜਿਹੜਾ ਹੈ ਇੱਕ ਇੱਕ ਸਟੇਟਮੈਂਟ ਵਿੱਚ ਪੁਲਿਸ ਮੰਨਦੀ ਆ ਕਿ ਉਹ ਸਾਡੀ ਕਸਟਡੀ 'ਚ ਆ, ਫਿਰ ਕਹਿੰਦੇ ਉਹ ਭਗੌੜੇ ਹੋ ਗਏ ਨੇ। ਔਰ ਮੈਂ ਸਮਝਦਾ ਵਾਂ ਕਿ ਇਹ ਇੱਕ ਕੀ ਕਹਿੰਦੇ ਹੁੰਦੇ ਕਿ ਐਗਜ਼ੈਂਪਲਰੀ ਇਹ ਇਨਜਸਟਿਸ ਦਾ ਇੱਕ ਕੇਸ ਹੈ Punjab. ਵੈਸੇ ਤਾਂ ਇਸ ਤਰ੍ਹਾਂ ਦੇ ਨਾਲ ਹਜ਼ਾਰਾਂ ਪਰਿਵਾਰ ਇਫੈਕਟ ਹੋਏ ਉਹਨਾਂ ਦਿਨਾਂ ਦੇ ਵਿੱਚ। ਬਹੁਤ ਸਾਰੇ ਬੇਗੁਨਾਹ ਜਿਹੜੇ ਨੌਜਵਾਨ ਸੀਗੇ, ਉਹਨਾਂ ਤੇ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਬਣਾਏ ਗਏ। ਹੁਣ ਇੱਥੇ ਆਣ ਕੇ ਕਹਾਣੀ ਇਹ ਆ ਕਿ ਇਹ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ। ਦੁੱਖ ਇਸ ਗੱਲ ਦਾ ਵਾ ਕਿ ਉਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆ ਗਈਆਂ। ਮੈਂ ਕਿਸੇ ਪਾਰਟੀ ਇੱਕ ਤੇ ਫੋਕਸ ਨਾ ਕਰਾਂ।
ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਬਾਨਵੇਂ ਤੋਂ ਬਾਅਦ ਉਸ ਵਕਤ ਕਾਂਗਰਸ ਸਰਕਾਰ ਸੀਗੀ, ਤਸ਼ੱਦਦ ਉਹਨਾਂ ਦੇ ਨੱਕ ਦੇ ਥੱਲੇ ਹੋਇਆ।